ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਤੁਹਾਨੂੰ ਜੀ ਇੱਕ ਸਿਲਾਈ ਦਾ ਡਿਜ਼ਾਇਨ ਦੱਸਣ ਲੱਗੇ ਹਾਂ ਜੀ। ਪਹਿਲਾ ਕੁੰਡਾ ਜੀ ਆਪਾਂ ਬਿਨਾਂ ਬੁਣਿਆ ਉਤਾਰ ਲਾਂਗੇ। ਇਹ ਸਾਰੀ ਸਿਲਾਈ ਹੈ ਜਿਹੜੀ ਆਪਾਂ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਹਾਂਜੀ, ਆਪਾਂ ਜੀ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰ ਲਾਂਗੇ ਜੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਜਿਹੜੀ ਉਹ ਜੀ ਕਿਵੇਂ ਲੱਗੀ। ਹਾਂਜੀ, ਆਪਾਂ ਸਾਰੀ ਸਿਲਾਈ ਜੀ ਸਿੱਧੀ ਸਿੱਧੀ ਪਾ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਸਿਲਾਈ ਜੀ ਆਪਾਂ ਨੇ ਸਾਰੀ ਜੀ ਸਿੱਧੀ ਸਿੱਧੀ ਪਾ ਕੇ ਕੰਪਲੀਟ ਕਰ ਲਈ। ਹਾਂਜੀ, ਆਪਾਂ ਨੇ ਜੀ ਸਾਰੀ ਸਿਲਾਈ ਸਿੱਧੀ ਪਾ ਕੇ ਕੰਪਲੀਟ ਕਰ ਲਈ ਜੀ। ਆਪਾਂ ਜੀ ਹੁਣ ਦੂਜੀ ਸਾਈਡ ਤੇ ਆ ਗਏ। ਆਪਾਂ ਪਹਿਲਾ ਕੁੰਡਾ ਜੀ ਜਿਹੜਾ ਬਿਨਾਂ ਬੁਣਿਆ ਉਤਾਰਾਂਗੇ। ਆਹ ਜੀ ਜਿਹੜੇ ਦੋ ਕੁੰਡੇ ਨੇ, ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਹਾਂਜੀ, ਆਪਾਂ ਜਿਹੜੀ ਜਿਹੜਾ ਪਹਿਲਾ ਕੁੰਡਾ ਇਹਨੂੰ ਉਤਾਰ ਦਾਂਗੇ। ਹਾਂਜੀ ਜੀ, ਆਪਾਂ ਦੋ ਕੁੰਡਿਆਂ ਨੂੰ ਬੁਣ ਲਾਂਗੇ ਜੀ। ਜਿਹੜਾ ਪਹਿਲਾ ਕੁੰਡਾ ਜੀ ਇਹਨੂੰ ਆਪਾਂ ਸਿਲਾਈ ਤੋਂ ਉਤਾਰ ਦਾਂਗੇ। ਆ ਜਿਹੜਾ ਦੂਜਾ ਜੀ ਆਪਾਂ ਇਹਨੂੰ ਬੁਣ ਲਾਂਗੇ। ਹਾਂਜੀ, ਆਪਾਂ ਜੀ ਫੇਰ ਆ ਜਿਹੜੇ ਦੋ ਕੁੰਡੇ ਨੇ, ਦੋਏ ਕੁੰਡਿਆਂ ਨੂੰ ਆਪਾਂ ਜੀ ਇਕੱਠੇ ਬੁਣ ਲਾਂਗੇ। ਬੁਣ ਕੇ ਜੀ ਜਿਹੜਾ ਪਹਿਲਾ ਕੁੰਡਾ ਆਪਾਂ ਇਹਨੂੰ ਸਿਲਾਈ ਤੋਂ ਉਤਾਰ ਦਾਂਗੇ ਤੇ ਆ ਜਿਹੜਾ ਜੀ ਦੂਜਾ ਕੁੰਡਾ ਇਹਨੂੰ ਆਪਾਂ ਬੁਣ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ ਜੀ। ਹਾਂਜੀ, ਆਪਾਂ ਜੀ ਦੋਏ ਕੁੰਡਿਆਂ ਨੂੰ ਇਕੱਠੇ ਬੁਣ ਲਾਂਗੇ। ਪਹਿਲਾ ਕੁੰਡਾ ਜੀ ਜਿਹੜਾ ਆਪਾਂ ਇਹਨੂੰ ਉਤਾਰ ਦਾਂਗੇ, ਆ ਜਿਹੜਾ ਦੂਜਾ ਜੀ ਆਪਾਂ ਇਹਨੂੰ ਬੁਣ ਲਾਂਗੇ। ਹਾਂਜੀ, ਆਪਾਂ ਜੀ ਤੁਹਾਨੂੰ ਥੋੜ੍ਹਾ ਜਿਹਾ ਹੌਲੀ ਹੌਲੀ ਦੱਸਦੇ ਹਾਂ ਜੀ, ਫਿਰ ਤੇਜ਼ ਤੇਜ਼ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਜੀ। ਆਪਾਂ ਦੋਏ ਕੁੰਡਿਆਂ ਨੂੰ ਜੀ ਇਕੱਠੇ ਬੁਣ ਲਾਂਗੇ। ਪਹਿਲਾ ਕੁੰਡਾ ਉਤਾਰ ਦਾਂਗੇ, ਦੂਜੇ ਨੂੰ ਆਪਾਂ ਇਸ ਤਰ੍ਹਾਂ ਕਰਕੇ ਜੀ ਬੁਣ ਲਾਂਗੇ। ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ।
ਹਾਂਜੀ, ਦੋਏ ਕੁੰਡੇ ਜੀ ਆਪਾਂ ਇਕੱਠੇ ਬੁਣ ਲਾਂਗੇ। ਪਹਿਲਾ ਕੁੰਡਾ ਜੀ ਆਪਾਂ ਨੇ ਉਤਾਰਤਾ, ਦੂਜੇ ਨੂੰ ਆਪਾਂ ਬੁਣ ਲਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗਦੀ ਹੈ ਜੀ। ਹਾਂਜੀ, ਆਪਾਂ ਨੇ ਜੀ ਜਿਹੜੇ ਦੋਏ ਕੁੰਡੇ ਨੇ ਜੀ ਇਕੱਠੇ ਲੈ ਕੇ ਜੀ ਆਪਾਂ ਇਹਨਾਂ ਨੂੰ ਬੁਣਾਂਗੇ। ਪਹਿਲਾ ਕੁੰਡਾ ਆਪਾਂ ਉਤਾਰ ਦਾਂਗੇ, ਦੂਜੇ ਨੂੰ ਆਪਾਂ ਬੁਣ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਕੰਪਲੀਟ ਕਰਨੀ। ਹਾਂਜੀ, ਇੱਕ ਸਿਲਾਈ ਦਾ ਡਿਜ਼ਾਈਨ ਆ ਜੀ, ਬਹੁਤ ਸੌਖਾ ਡਿਜ਼ਾਈਨ ਆ। ਹਾਂਜੀ, ਆ ਜਿਹੜੇ ਦੋ ਕੁੰਡੇ ਨੇ ਜੀ ਆਪਾਂ ਇਹਨਾਂ ਨੂੰ ਇਕੱਠੇ ਬੁਣ ਲਾਂਗੇ। ਬੁਣ ਕੇ ਜਿਹੜਾ ਪਹਿਲਾ ਕੁੰਡਾ ਇਹਨੂੰ ਉਤਾਰ ਦਾਂਗੇ, ਆ ਦੂਜੇ ਨੂੰ ਬੁਣ ਲਾਂਗੇ। ਆ ਲਾਸਟ ਵਾਲਾ ਕੁੰਡਾ ਜੀ ਜਿਹੜਾ, ਇਹਨੂੰ ਵੀ ਆਪਾਂ ਇਸ ਤਰ੍ਹਾਂ ਬੁਣ ਲਾਂਗੇ। ਹੁਣ ਜੀ ਆਪਾਂ ਜਿਹੜੀ ਆਹ ਸਿਲਾਈ ਹੈ, ਇਹ ਆਪਣੀ ਸਿਲਾਈ ਜੀ ਸਾਰੀ ਸਿੱਧੀ ਸਿੱਧੀ ਬਣੂਗੀ ਜੀ। ਆਪਾਂ ਪਹਿਲਾ ਕੁੰਡਾ ਉਤਾਰ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਣੀ ਸਿੱਧੀ ਸਿੱਧੀ ਬਣੂਗੀ। ਹਾਂਜੀ, ਇੱਕ ਸਿਲਾਈ ਦੇ ਡਿਜ਼ਾਈਨ ਆ ਜੀ, ਇੱਕ ਪਾਸੇ ਸਿੱਧੀ ਸਿਲਾਈ ਪਈ ਜਾਊਗੀ ਜੀ, ਜਿਹੜਾ ਪੁੱਠਾ ਪਾਸਾ ਜੀ ਉਧਰ ਆਪਣਾ ਡਿਜ਼ਾਈਨ ਪਈ ਜਾਊ। ਹਾਂਜੀ, ਆਪਾਂ ਨੇ ਜੀ ਸਾਰੀ ਸਿਲਾਈ ਸਿੱਧੀ ਸਿੱਧੀ ਬਣ ਕੇ ਕੰਪਲੀਟ ਕਰ ਲਈ ਜੀ। ਹਾਂਜੀ, ਆਪਣਾ ਜਿਹੜਾ ਡਿਜ਼ਾਈਨ ਆ ਜੀ ਇਸ ਤਰ੍ਹਾਂ ਬਣੀ ਜਾਊਗਾ ਜੀ। ਬਹੁਤ ਸੋਹਣਾ ਡਿਜ਼ਾਈਨ ਲੱਗਦਾ ਜੀ, ਬਹੁਤ ਪਿਆਰਾ ਲੱਗਦਾ ਜੀ। ਇੱਕ ਸਿਲਾਈ ਦਾ ਡਿਜ਼ਾਈਨ ਆ ਜੀ। ਪੁੱਠੀ ਸਾਈਡ ਤੇ ਆਪਣਾ ਡਿਜ਼ਾਈਨ ਪਈ ਜਾਊਗਾ ਜੀ, ਸਿੱਧੇ ਪਾਸੇ ਆਪਾਂ ਨੇ ਸਿੱਧੀ ਸਿਲਾਈ ਪਾਈ ਜਾਣੀ ਆ ਜੀ। ਹਾਂਜੀ, ਆਪਾਂ ਜੀ ਕਿਸੇ ਵੀ ਕਾਰਡੀਗਨ ਤੇ ਪਾ ਸਕਦੇ ਹਾਂ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।